ਪਾਣੀ ਚੜਿਆ ਹੁੰਦਾ ਤੇ ਨਾਲ ਦੀ ਨਾਲ ਜਿੱਥੇ ਕੁਦਰਤ ਹੈ ਉੱਪਰ ਬਰਸਾਤ ਵੀ ਨਾਲ ਹੋ ਰਹੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਕੀ ਹੈ ਪਰਿਵਾਰਾਂ ਦਾ ਔਖਾ ਹੋਇਆ ਤੇ
ਅਸੀਂ ਬੜਾ ਹੀ ਔਖੇ ਹਾਂ, ਅਸੀਂ ਰੋਟੀ ਟੁੱਕ ਤੋਂ ਵੀ ਔਖੇ ਹੋਏ ਪਏ ਹਾਂ। ਹਾਂਜੀ, ਆ ਬਿਸਤਰੇ ਸਾਰੇ ਭਿੱਜੇ ਪਏ ਆ, ਮੰਜੇ ਮੁੰਜੇ ਸਾਰੇ ਭਿੱਜੇ ਪਏ।
ਸਾਰੇ ਬਿਸਤਰੇ। ਚਿੰਤਾ ਲੱਗੀ ਰਹਿੰਦੀ ਵੀ ਪਤਾ ਨਹੀਂ ਕਦੋਂ ਪਾਣੀ ਚੜ੍ਹ ਕੇ ਆ ਜਾਣਾ।
ਕਦੋਂ ਪਾਣੀ ਆ ਜਾਣਾ? ਹਾਂ, ਪਾਣੀ ਗੰਦਾ ਨਾਲਾ ਮਿੰਟੋ ਮਿੰਟ ਆ ਜਾਣਾ। ਇੱਥੇ ਪਾਣੀ ਇੱਥੇ ਲੱਕ ਲੱਕ ਹੋ ਜਾਣਾ।
ਇਹ ਹਾਲਾਤ ਜਦੋਂ ਪਹਿਲਾਂ ਬਣਦੇ ਨੇ ਤਾਂ ਜਿੱਦਾਂ ਹੁਣ ਦੱਸਿਆ ਆਂਟੀ ਦੱਸ ਰਹੇ ਸੀ ਵੀ ਕਹਿੰਦੇ ਵੀ ਉੱਪਰ ਤਰਪਾਲਾਂ ਅਸੀਂ ਕਾਫੀ ਪਾਈਆਂ ਹੋਈਆਂ ਪਰ ਪਾਣੀ ਦਾ ਬਚਾਵ ਕੋਈ ਨਹੀਂ ਆ, ਉਸੇ ਤਰੀਕੇ ਨਾਲ ਛੱਤਾਂ ਜਿਹੜੀਆਂ ਚੋ ਰਹੀਆਂ ਇਹ।
ਪਾਈ ਜਾਂਦੇ ਵੀਰੇ। ਵੀਰੇ ਕੀ ਕਰੀਏ, ਛੱਤਾਂ ਵੀ ਚੋਈ ਜਾਂਦੀਆਂ। ਉੱਤੇ ਦੋ ਵਾਰੀ ਕੋਠੇ ਚੜ੍ਹ ਕੇ ਤਰਪਾਲਾਂ ਸੈੱਟ ਕਰੀਗਾ, ਫਿਰ ਪਾਣੀ ਹੋ ਜਾਂਦਾ ਵੀਰੇ। ਆਹ ਤੇਰੇ ਸਾਹਮਣੇ ਆ ਵੀਰੇ, ਵੇਖ ਲਓ।
ਰਾਤ ਸੁੱਤੇ ਵੀ ਨਹੀਂ, ਕਿੰਨੇ ਦਿਨ ਹੋ ਗਏ ਸੁੱਤੇ ਨਹੀਂ?
ਵੀਰੇ ਕੱਲ੍ਹ ਹੀ ਰਾਤ ਹੈ ਵੀਰੇ।
ਕੱਲ੍ਹ ਦੀ ਰਾਤ ਹੀ ਇਹ ਹਾਲ।
ਹਾਂਜੀ ਵੀਰੇ, ਇਹ ਕੋਠੇ ਚਿਮਨ ਚਿਮਨ ਡਿੱਗੀ ਜਾਂਦੇ ਕਿੰਨੀ ਮਿੰਟ ਕਿੰਨੀ ਮਿੰਟ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਇਸ ਇੱਕ ਪਾਸਿਓਂ ਜਿੱਥੇ ਬੁੱਢਾ ਦਰਿਆ ਮਾਰ ਮਾਰਦਾ ਤਾਂ ਉਹ ਵੀ ਪਾਣੀ ਚੜ੍ਹਿਆ ਹੁੰਦਾ ਤੇ ਨਾਲ ਦੀ ਨਾਲ ਜਿੱਥੇ ਕੁਦਰਤ ਹੈ ਉੱਪਰ ਬਰਸਾਤ ਵੀ ਨਾਲ ਹੋ ਰਹੀ ਹੈ ਤੇ ਕਾਫੀ ਜ਼ਿਆਦਾ ਜਿਹੜਾ ਕੀ ਹੈ ਪਰਿਵਾਰਾਂ ਦਾ ਔਖਾ ਹੋਇਆ। ਤੇ ਜਿਸ ਤਰੀਕੇ ਨਾਲ ਮਾਤਾ ਜੀ ਦੱਸ ਰਹੇ ਸੀ, ਸਿਰਫ ਇੱਕ ਆਹ ਜਿਹੜੀ ਇੱਕ ਛੋਟੀ ਜਿਹੀ ਇਹਨਾਂ ਨੇ ਕੁੱਲੀ ਬਣਾਈ ਹੋਈ ਆ ਆਪਣੀ, ਸਿਰਫ ਇੱਥੇ ਬਚਾ ਰਿਹਾ, ਇੱਥੇ ਜਿਹੜਾ ਇਹਨਾਂ ਨੇ ਆਪਣਾ ਰਾਤ ਗੁਜ਼ਾਰ ਕੱਟੀ। ਮਾਤਾ ਜੀ, ਸਾਰੀ ਰਾਤ ਫਿਰ ਇੱਥੇ ਗੁਜ਼ਾਰ ਕੇ ਕੱਟੀ ਹੈ ਜੀ?
ਸਾਰੀ ਰਾਤ ਇੱਥੇ ਹੀ ਕੱਢ ਰਹੀ ਅਸੀਂ। ਅਸੀਂ ਹਰ ਰਾਤ ਇੱਥੇ ਬੈਠੇ ਸਾਰੇ ਜੀ, ਨਾਲ ਬੱਚੇ ਵੀ ਆ,
ਸਾਰਾ ਟੱਬਰ ਇੱਥੇ ਬੈਠ।
ਸਾਰਾ ਟੱਬਰ ਹੀ ਬੈਠੇ ਰਹੇ। ਆਹ ਦੇਖ ਅੰਦਰ ਚੋਤ ਪਾਣੀ ਵੇਖ ਕਿੰਨਾ ਕਿੰਨਾ ਇੰਨਾ ਅੰਦਰ ਹੋਇਆ ਖੜਾ।
ਕਿੰਨੇ ਕੁ ਵਜੇ ਜਿਹੜਾ ਚੋਣਾ ਸ਼ੁਰੂ ਹੋ ਗਿਆ ਸੀ ਕੋਠਾ ਇਹ?
ਇਹ ਪਰਸੋਂ ਦਾ ਹੀ ਚੋਣ ਲੱਗੇ ਹੋਏ ਆ, ਪਰਸੋਂ ਦੇ ਚੋਣ ਲੱਗਿਆ, ਪਾਣੀ ਇੰਨਾ ਅੰਦਰ ਖੜਾ।
ਪਰਸੋਂ ਦੇ ਚੋਣ ਦਾ। ਹੂੰ ਹੂੰ ਹੂੰ
ਅਸੀਂ ਬੜਾ ਹੀ ਔਖੇ ਹਾਂ, ਅਸੀਂ ਰੋਟੀ ਟੁੱਕ ਤੋਂ ਵੀ ਔਖੇ ਹੋਏ ਪਏ ਹਾਂ।
ਹੂੰ
ਹਾਂਜੀ, ਆ ਬਿਸਤਰੇ ਸਾਰੇ ਭਿੱਜੇ ਪਏ ਆ, ਮੰਜੇ ਮੁੰਜੇ ਸਾਰੇ ਭਿੱਜੇ ਪਏ।
ਸਾਰੇ ਬਿਸਤਰੇ।
ਸਾਨੂੰ ਸੌਣ ਦਾ ਹੈ ਨਹੀਂ ਬਹਿਣ ਵੀ, ਅਸੀਂ ਬੈਠ ਜਾਈਏ, ਅਸੀਂ ਪਾਣੀ 'ਚ ਹੀ ਬੈਠੇ ਹਾਂ।
ਮੈਂ ਕਹਿੰਦੇ ਸੌਣ ਲੱਗਿਆਂ ਵੀ ਚਿੰਤਾ ਲੱਗੀ ਰਹਿੰਦੀ ਵੀ ਪਤਾ ਨਹੀਂ ਕਦੋਂ ਪਾਣੀ ਚੜ੍ਹ ਕੇ ਆ ਜਾਣਾ।
ਕਦੋਂ ਪਾਣੀ ਆ ਜਾਣਾ? ਹਾਂ, ਪਾਣੀ ਗੰਦਾ ਨਾਲਾ ਮਿੰਟੋ ਮਿੰਟ ਆ ਜਾਣਾ।
ਹੂੰ
ਇੱਥੇ ਪਾਣੀ ਇੱਥੇ ਲੱਕ ਲੱਕ ਹੋ ਜਾਣਾ। ਇਹਨੂੰ ਪਤਾ ਸਰਪੰਚ ਸਾਹਿਬ ਨੂੰ।
ਹੂੰ ਤੁਸੀਂ ਵੇਖੇ ਪਹਿਲਾਂ ਹਾਲਾਤ ਵੇਖੇ ਨੇ ਇਹ?
ਅਸੀਂ ਕਿੰਨਿਆਂ ਵਾਰੀ ਵੇਖ ਚੁੱਕੀ ਹਾਂ ਮੈਂ ਪੁੱਤ, ਇੱਥੇ ਕਿੰਨੀਆਂ ਵਾਰੀ ਵੇਖ ਚੁੱਕੀ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਇੱਥੇ ਸਾਨੂੰ ਸਾਰੀ ਉਮਰ ਹੀ ਬੀਤ ਗਈ ਇੱਥੇ।
ਸਾਰੀ ਉਮਰ। ਫਿਰ ਜਦੋਂ ਐ ਪਹਿਲਾਂ ਹਾਲਾਤ ਬਣਦੇ ਆ, ਪਾਣੀ ਚੜ੍ਹ ਜਾਂਦਾ, ਫਿਰ ਕਿੱਥੇ ਜਾਂਦੇ ਹੋ, ਕਿਵੇਂ ਗੁਜ਼ਾਰਾ ਕਰ?
ਹਾਂਜੀ, ਅਸੀਂ ਬੰਨ ਤੇ ਬਹਿੰਦੇ ਹਾਂ ਤੇ ਕਮਰਿਆਂ ਦੇ ਉੱਤੇ ਦਾਣੇ ਦੂਣੇ ਰੱਖ ਕੇ ਉੱਤੇ ਤਰਪਾਲ ਪਾ ਲਈਦੀ, ਫਿਰ ਸੱਟ ਟੱਬਰ ਵਿੱਚ ਬੈਠ ਜਾਈਦਾ।
ਕਿੰਨਾ ਕਿੰਨਾ ਸਮਾਂ ਫਿਰ ਉੱਥੇ ਕੱਢਣਾ ਪੈਂਦਾ ਹੋਣਾ ਫਿਰ?
ਸਾਨੂੰ 8-8 ਦਿਨ ਬਹਿਣਾ ਪੈਂਦਾ ਬੰਨ ਤੇ, ਫਿਰ ਆ ਕੇ ਪਾਣੀ ਉਤਰਦਾ, ਫਿਰ ਸਫਾਈਆਂ ਕਰੀਦੀਆਂ ਆ ਕੇ। ਫਿਰ ਮੁਸ਼ਕ ਬਹੁਤ ਜ਼ਿਆਦਾ ਗਡੋਇਆਂ ਦਾ, ਸੱਪਾਂ ਦਾ, ਸਾਰੀ ਚੀਜ਼ ਦਾ ਤੇ ਮਰਿਆਂ ਦਾ।
ਹੂੰ
ਅਸੀਂ ਬਹੁਤ ਔਖੇ ਹਾਂ।
ਮਾਤੇ ਭਾਵੁਕ ਹੋ ਰਹੇ ਹੋ, ਮਤਲਬ ਕੋਈ ਪ੍ਰਸ਼ਾਸਨ ਪਹੁੰਚੇ ਨਹੀਂ ਹਾਲੇ ਤੱਕ ਕੋਈ ਤੁਹਾਡਾ ਜਿਹੜਾ ਤੁਸੀਂ ਨੁਮਾਇੰਦਾ ਪਾਰਸ਼ਦ ਜਿਹੜਾ ਸਰਪੰਚ ਇੱਥੇ ਜਿਤਾਇਆ ਸੀਗਾ ਪਹੁੰਚ?
ਕੋਈ ਚੀਜ਼ ਉਹ ਸਾਡੇ ਕੋਲ ਪੁਰਾਣਾ ਸਰਪੰਚ ਸਾਡੇ ਕੋਲ ਆਇਆ, ਨਵਾਂ ਸਰਪੰਚ ਨਹੀਂ ਆਇਆ, ਨਹੀਂ ਆਇਆ।
ਨਵਾਂ ਨਹੀਂ ਆਇਆ।
ਸਾਡਾ ਹਾਲਤ ਵੇਖਣ ਵੀ ਨਹੀਂ ਆਇਆ।
ਹੂੰ
ਇਹ ਵਿਚਾਰਾ ਦੋ ਵਾਰੀ ਆ ਚੁੱਕਿਆ ਹੁਣ। ਹੁਣ ਸਾਡੀ ਤਰਪਾਲਾਂ ਵੀ ਇਹਨੇ ਲਿਆਉਣੀਆਂ ਨੇ।
ਤਾਂ ਬਿਲਕੁਲ ਜਿਸ ਤਰੀਕੇ ਨਾਲ
ਤਰਪਾਲਾਂ ਮੈਂ ਲਿਆ ਕੇ ਦਿੰਦਾ ਤੁਹਾਨੂੰ, ਤੁਸੀਂ ਕੋਈ ਗੱਲ ਨਹੀਂ, ਕਹਿੰਦਾ ਟੈਨਸ਼ਨ ਨਾ ਲਓ। ਸਵੇਰੇ ਆਇਆ, ਕਹਿ ਕੇ ਮੁੜ ਗਿਆ ਪਿੱਛੇ, ਕਹਿੰਦਾ ਤਰਪਾਲਾਂ ਤੁਹਾਡੇ ਕੋਲ
ਕਿਵੇਂ ਦੇਖਦੇ ਵੀ ਜਦੋਂ ਐ ਬਿਲਕੁਲ ਆਪਣੇ ਪੁੱਤਾਂ ਵਰਗੇ ਸਰਪੰਚ ਜਦੋਂ ਹੋਣ।
ਸਾਡੇ ਇਹ ਪੁੱਤਾਂ ਵਰਗਾ ਰਹੇ, ਕਦੇ ਨਾ ਨਹੀਂ ਕੀਤੀ ਕਿਸੇ ਕੰਮ ਨੂੰ ਕਹੀਏ, ਕਦੇ ਨਾ ਨਹੀਂ ਕੀਤੀ ਇਹਨੇ।
ਸਾਡਾ ਰਾਸ਼ਨ ਪਾਣੀ ਵੀ ਇਹ ਪਹੁੰਚਾਉਂਦਾ ਰਿਹਾ।
ਰਾਸ਼ਨ ਪਾਣੀ?
ਹਾਂਜੀ, ਇਹ ਪਹੁੰਚਾਉਂਦਾ ਰਿਹਾ, ਭਾਵੇਂ ਗੁਰਦੁਆਰੇ ਲਿਆਵੇ, ਭਾਵੇਂ ਘਰੋਂ ਲਿਆਵੇ।
ਤਾਂ ਲੱਕੀ ਵੀਰੇ, ਕੀ ਹਾਲਾਤ ਨੇ ਇਸ ਸਮੇਂ? ਜੇਕਰ ਗਰਾਊਂਡ ਜ਼ੀਰੋ ਦੀ ਰਿਪੋਰਟ ਕਰੀਏ, ਜਿੱਥੇ ਲੋਕਾਂ ਨੇ ਇੱਥੇ ਗੱਲਬਾਤ ਕੀਤੀ ਹੈ, ਪਰ ਤੁਸੀਂ ਸਾਬਕਾ ਸਰਪੰਚ ਰਹਿ ਚੁੱਕੇ ਹੋ, 2023 ਦੇ ਵਿੱਚ ਇਹ ਹਾਲਾਤ ਦੇਖੇ ਨੇ ਇੱਕ ਵਾਰ, ਤਾਂ ਇਸ ਵਾਰ ਹੁਣ ਹਾਲਾਤ ਕਿਸ ਤਰੀਕੇ ਨਾਲ ਚੱਲਦੇ ਪਏ ਨੇ?
ਹਾਲਾਤ ਵੀਰੇ ਤੁਸੀਂ ਦੇਖੋ ਵੀ ਇੱਕ ਤਾਂ ਹੁੰਦੀ ਹੈ ਬੰਦੇ ਨੂੰ ਇੱਕ ਪਾਣੀ ਦਰਿਆ ਦੀ ਮਾਰ, ਸਾਨੂੰ ਤਾਂ ਨਾਲ ਗੰਦੇ ਨਾਲੇ ਦੀ ਦੇਖੋ ਮਾਰ ਦਰਿਆ ਤੋਂ ਪਹਿਲਾਂ ਵੱਜਣੀ ਸ਼ੁਰੂ ਹੋ ਗਈ। ਉੱਥੋਂ ਤਾਂ 1,60,000 ਕਿਊਸਿਕ ਅਜੇ ਹੋਰ ਆ ਰਿਹਾ ਹੈ।
ਦੁੱਗਣੀ ਮਾਰ ਹੋ ਗਈ।
ਤਾਂ ਆਹ ਤਾਂ ਬਿਲਕੁਲ ਸਾਡੇ ਤੇ ਚੜ੍ਹਕੀ ਆ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਵੀ ਦੇਖਦੇ ਦੇਖਦੇ ਫੁੱਟ ਫੁੱਟ ਦੇ ਨੇੜੇ ਪਾਣੀ ਚੜ੍ਹਦਾ ਜਾ ਰਿਹਾ। ਇਹ ਮਤਲਬ ਇੰਨਾ ਗੰਦਾ ਇਹ ਪਾਣੀ ਆ ਵੀ ਜਿਸ ਨਾਲ ਖਤਰਨਾਕ ਬਿਮਾਰੀਆਂ ਲੱਗਣ ਦੀ ਸੰਭਾਵਨਾ ਬਿਲਕੁਲ 100% ਉਜਾਗਰ ਹੋ ਜਾਂਦੀ ਹੈ। ਆ ਘਰ ਦੇਖੋ ਤੁਸੀਂ, ਮਤਲਬ ਆਪਦੇ ਘਰ ਵੀ ਚੰਗੀ ਤਰ੍ਹਾਂ ਨਹੀਂ ਬਣਾ ਸਕਦੇ ਕਿਉਂਕਿ ਹੋਰ ਜਾਣ ਦਾ ਕੋਈ ਟਿਕਾਣਾ ਨਹੀਂ ਇਹਨਾਂ ਦੇ ਕੋਲੇ ਹੈ। ਤਾਂ ਜਿੰਨਾ ਕੁ ਆਪਦੇ ਵੱਲੋਂ ਹੁੰਦਾ ਆਪਦਾ ਤਨਦੇਹੀ ਨਾਲ ਇਹਨਾਂ ਦੇ ਨਾਲ ਖੜਦੇ ਆ ਜੀ, ਪਰਿਵਾਰਾਂ ਵਾਂਗੂ ਖੜਦੇ ਆ, ਉਹੋ ਜਿਹੀ ਕੋਈ ਗੱਲ ਨਹੀਂ।
ਕਹਿੰਦੇ ਹੁਣ ਤਰਪਾਲਾਂ ਦੀ ਸੇਵਾ ਵੀ ਤੁਹਾਡੇ ਵੱਲੋਂ ਲਾਈ ਗਈ ਹੈ, ਤੇ ਕਿੰਨੇ ਕੁ ਪਰਿਵਾਰ ਜਿਹੜੇ ਨੇ ਇੱਥੇ ਇਹ ਮੀਨਸ ਇਹ ਜਿਹੜੀ ਇਸ ਕੰਡੀਸ਼ਨ ਦੇ ਵਿੱਚ ਇਸ ਨਾਲ ਜੂਝਦੇ ਪਏ? ਕਿਉਂਕਿ ਜੇਕਰ ਗੱਲ ਕਰੀਏ ਮਾਰ ਦੀ, ਲੋਕਾਂ ਨੂੰ ਦੁੱਗਣੀ ਮਾਰ ਪੈ ਰਹੀ ਹੈ। ਇੱਕ ਪਾਸੇ ਦਰਿਆ ਆਉਂਦਾ ਤੇ ਇੱਕ ਪਾਸੇ ਉੱਪਰੋਂ ਬਰਸਾਤ ਹੁੰਦੀ, ਪਰ ਇੱਥੇ ਤਿੰਨ ਤਿੱਗਣੀ ਮਾਰ ਜਿਹੜੀ ਕੀ ਹੈ ਪੈ ਰਹੀ ਹੈ। ਬੁੱਢਾ ਦਰਿਆ ਵੀ ਹੈ, ਸਤਲੁਜ ਦਰਿਆ ਵੀ ਹੈ, ਤੇ ਉੱਤੇ ਬਰਸਾਤ ਜਿਹੜੀ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ।
ਬਿਲਕੁਲ ਜੀ, ਗੱਲ ਇਦਾਂ ਵੀ ਤਰਪਾਲਾਂ ਵੀ ਕਿੰਨਾ ਕੁ ਚਿਰ ਸਹਾਰਾ ਬਣਦੀਆਂ ਨੇ। ਤਰਪਾਲਾਂ ਵੱਧ ਤੋਂ ਵੱਧ 2, 4, 5 ਘੰਟੇ ਟਪਾ ਦਿੰਦੀਆਂ ਨੇ, ਇਸ ਤੋਂ ਜ਼ਿਆਦਾ ਨਹੀਂ। ਤਾਂ ਹੁਣ ਤਰਪਾਲਾਂ ਅਸੀਂ ਮੈਨੂੰ ਸੀ ਸਵੇਰੇ ਮੈਂ ਪਹਿਲਾਂ ਆ ਕੇ ਮੌਕਾ ਦੇਖ ਕੇ ਗਿਆ, ਡੀਸੀ ਸਾਹਿਬ ਨਾਲ ਆਏ ਸੀਗੇ, ਗੱਲ ਕੀਤੀ, ਉਹਨਾਂ ਦਾ ਬੜਾ ਬੜਾ ਧੰਨਵਾਦ, ਉਹਨਾਂ ਨੇ ਡਿਊਟੀ ਲਗਾਈ ਤਹਿਸੀਲਦਾਰ ਸਾਹਿਬ ਦੀ। ਪਰ ਪ੍ਰਸ਼ਾਸਨ ਹੋਰ ਵੀ ਜ਼ਿਆਦਾ ਬਿਜ਼ੀ ਹੋਣ ਕਰਕੇ ਲੱਗਦਾ ਸੀ ਮੈਨੂੰ ਵੀ ਤਰਪਾਲਾਂ ਨੂੰ ਟਾਈਮ ਲੱਗ ਰਿਹਾ, ਇਸ ਕਰਕੇ ਮੈਂ ਹੁਣੇ ਗੱਲ ਕੀਤੀ ਹੈ, ਵੱਧ ਤੋਂ ਵੱਧ ਅੱਧੇ ਘੰਟੇ 'ਚ ਆਪਦੀਆਂ ਤਰਪਾਲਾਂ ਮੰਗਵਾ ਲਈਆਂ ਅਸੀਂ। ਕਿਸੇ ਦੇ ਉੱਤੇ ਗੱਲ ਹੀ ਨਹੀਂ ਕੋਈ ਛੱਡੀ ਕਿਉਂਕਿ ਪਰਿਵਾਰ ਹੈ ਆਪਦੇ ਵੀ, ਸਰਕਾਰ ਪ੍ਰਸ਼ਾਸਨ ਤੇ ਵੀ ਨਹੀਂ ਛੱਡਣੇ, ਆਪਦੇ ਤੌਰ ਤੇ ਅਸੀਂ ਜਿੰਨੇ ਆਪਦੀ ਮਦਦ ਕਰ ਰਹੇ ਹਾਂ।
ਇਹ ਤਾਂ ਹੁਣ ਬੰਨ ਲਾਉਣ ਦਾ ਨਹੀਂ ਕੋਈ ਜਰੀਆ ਲੱਗਦਾ ਪਿਆ, ਕਿਉਂਕਿ ਜਿਹੜਾ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਓਵਰਫਲੋ ਹੋ ਕੇ ਆ ਰਿਹਾ। ਇਹ ਨਹੀਂ ਵੀ ਬੰਨ ਟੁੱਟਿਆ, ਪਾਣੀ ਓਵਰਫਲੋ ਹੋ ਕੇ ਆ ਰਿਹਾ।
ਭਾਜੀ ਅਸੀਂ ਦੱਸਣਾ ਚਾਹੁੰਦੇ ਹਾਂ, ਇੱਥੇ ਬੰਨ ਬਹੁਤ ਨੀਵਾਂ ਹੈ ਗੰਦੇ ਨਾਲੇ ਦਾ, ਕਿਸੇ ਨੇ ਕਦੇ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਆਹ ਦੇਣਾ ਚਾਹੁੰਦੇ ਅਫਸਰ, ਅਸੀਂ ਦਿਖਾਉਂਦੇ ਹਾਂ, ਧਿਆਨ ਦਿੰਦੇ ਆ, ਕਹਿਣਗੇ ਬਸ ਆਹ ਲੰਘਣ ਤੋਂ ਨਾਲ ਹੀ ਕਰਾਂਗੇ, ਕੋਈ ਨਹੀਂ ਕਰਦਾ ਜੀ ਉਸ ਤੋਂ ਬਾਅਦ। ਚਾਹੇ ਉਹ ਕੋਈ, ਅਸੀਂ ਨਹੀਂ ਕਹਿੰਦੇ ਆਹ ਸਰਕਾਰ ਹੈ, ਕੋਈ ਸਰਕਾਰ ਵੀ ਨਹੀਂ, ਮਤਲਬ ਬਹੁਤ ਜ਼ਿਆਦਾ ਅਸੀਂ ਸਾਰ ਆ ਕੇ ਲੈਂਦੇ ਹਾਂ, ਆਪ ਲੈਂਦੇ ਹਾਂ, ਆਪ ਅੱਗੇ ਲੱਗ ਕੇ ਕਹੀਦਾ ਭਾਈ ਬੰਨ ਲਗਾ ਦਿਓ, ਉਹਨਾਂ ਨੂੰ ਬੰਨ ਮਾਰ ਕੇ ਦਿਓ, ਬੰਨ ਕੋਈ ਨਹੀਂ ਮਾਰ ਕੇ ਦਿੰਦਾ। ਤੁਹਾਡੇ ਸਾਹਮਣੇ ਆਹ ਪਾਣੀ ਗੰਦਾ ਓਵਰਫਲੋ ਹੋ ਕੇ ਆ ਰਿਹਾ ਘਰਾਂ ਨੂੰ। ਹੁਣ ਇਹ ਆਪਦਾ ਘਰ ਛੱਡ ਕੇ ਸਾਰਾ ਸਮਾਨ ਲੋਡ ਕਰਕੇ ਇੱਥੇ 40 45 ਘਰ ਨੇ ਆਪਦਾ ਕਿਤੇ ਹੋਰ ਜਾ ਕੇ।
ਹੂੰ ਹੂੰ ਬਿਲਕੁਲ, ਵੇਂਦਿਆਂ ਵੇਂਦਿਆਂ ਹੀ ਜੇਕਰ ਗੱਲ ਕਰੀਏ ਤਾਂ ਇਹ ਪਹਿਲਾਂ ਜਿਹੜੀ ਘਾਹ ਜਿੱਦਾਂ ਜੋ ਉੱਗਿਆ ਹੋਇਆ ਤੇ ਇਹ ਨਜ਼ਰ ਆ ਰਿਹਾ ਸੀਗਾ ਪਹਿਲਾਂ, ਤੇ ਹੁਣ ਬਿਲਕੁਲ ਪਾਣੀ ਹੇਠ ਡੁੱਬ ਚੁੱਕਿਆ ਇਹ ਪਾਣੀ ਲਗਾਤਾਰ ਜਿਹੜਾ ਸਤਰ ਵਾਧਾ ਹੋਇਆ ਨਜ਼ਰ।
ਇਹ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ, ਇਹ ਪਾਪਲਰ ਦੀ ਫਸਲ ਹੈ।
ਹੂੰ। ਅੱਛਾ ਜੀ।
ਇਹ 4 ਤੋਂ 5 ਸਾਲਾਂ 'ਚ ਤਿਆਰ ਹੋਣੀ ਹੈ। ਇੱਕ ਕਿੱਲੇ 'ਚੋਂ 9-10 ਲੱਖ ਰੁਪਏ ਦੀ ਫਸਲ ਹੁੰਦੀ ਹੈ। ਕਿਸਾਨ ਨੂੰ ਬੜੀਆਂ ਆਸਾਂ ਹੁੰਦੀਆਂ ਨੇ।
ਹੂੰ।
ਤੁਸੀਂ ਦੇਖੋ ਗੰਦਾ ਨਾਲਾ ਹੀ, ਇਹਦਾ ਪਾਣੀ ਇਹਦੇ ਤੇ ਪੈ ਗਿਆ, ਕਰੀਬ ਸਾਲ ਦੀ ਇਹ ਫਸਲ ਹੈ ਪਾਪਲਰ ਦੀ, ਖਰਾਬ ਹੋ ਚੁੱਕੀ ਹੈ ਜੀ। ਹੁਣ ਤੇਜ਼ਾਬੀ ਪਾਣੀ ਬਿਲਕੁਲ ਸਾੜ ਦੂਗਾ ਜੀ, ਖਰਾਬ ਕਰ ਦੂਗਾ।
ਸਾੜ ਦਿੰਦੇ ਨੇ ਬਿਲਕੁਲ। ਹੂੰ।
ਮਤਲਬ ਜਿੱਥੇ ਬੰਦਾ ਘਰੇਲੂ ਤੌਰ ਤੇ ਟੁੱਟਦਾ, ਉੱਥੇ ਲੱਕ ਟੁੱਟ ਜਾਂਦਾ ਬੰਦੇ ਦੀ ਕਮਾਈ ਦੇ ਸਾਧਨ ਦਾ ਜੀ।
ਬਿਲਕੁਲ, ਤਾਂ ਸਹੀ ਗੱਲ ਹੈ, ਜਿਸ ਤਰੀਕੇ ਨਾਲ ਤੁਹਾਨੂੰ ਪਿੰਡਾਂ ਦੇ ਵਿੱਚ ਲੈ ਕੇ ਪਹੁੰਚ ਰਹੇ ਹਾਂ ਵੀ ਪਿੰਡਾਂ ਦੇ ਹਾਲਾਤ ਦਿਖਾ ਰਹੇ ਹਾਂ ਵੀ ਅਸਲ ਦੇ ਵਿੱਚ ਕੀ ਅਸਲੀ ਜ਼ੀਰੋ ਗਰਾਊਂਡ ਰਿਪੋਰਟ ਜਿਸ ਨੂੰ ਕਹਿ ਸਕਦੇ ਹਾਂ ਵੀ ਕੀ ਇਸ ਸਮੇਂ ਸਤਰ ਹੈ ਪਾਣੀਆਂ ਦਾ ਜਾਂ ਕੀ ਕੰਡੀਸ਼ਨਸ ਨੇ ਇਸ ਸਮੇਂ ਜੋ ਦਰਿਆਵਾਂ ਦੇ ਲਾਗੇ ਲੋਕ ਰਹਿੰਦੇ ਨੇ। ਜਿਸ ਤਰੀਕੇ ਨਾਲ ਗੱਲ ਕਰੀਏ ਤਾਂ ਬੜੇ ਔਖਾ ਸਮਾਂ ਜਿਹੜਾ ਕੀ ਹੈ ਇਹਨਾਂ ਪਰਿਵਾਰਾਂ ਵਾਸਤੇ ਹੋ ਜਾਂਦਾ, ਜਦੋਂ ਪਾਣੀ ਵੀ ਚੜ੍ਹ ਕੇ ਆਉਂਦਾ ਹੈ ਤੇ ਜਿਹੜੀ ਬਰਸਾਤ ਹੈ ਉਹ ਵੀ ਕਿਤੇ ਨਾ ਰੁਕਣ ਦਾ ਨਾਂ ਨਹੀਂ ਲੈਂਦੀ। ਤੇ ਹੋਰ ਵੀ ਕਹਿੰਦੇ ਘਰ ਬਿਲਕੁਲ ਇਸ ਦੇ ਨਾਲ ਲੱਗਦੇ ਨੇ, ਤਾਂ ਜ਼ਰੂਰ ਉਹ ਵੀ ਤੁਹਾਨੂੰ ਦਿਖਾਉਂਦੇ ਆ।